ਪਾਪ ਸਮੂਹ
ਬਿਨਾਸਨ ਕੋ।
ਫਿਰ ਉਹ ਤਾਂ ਨਾਸ ਹੀ ਕਰੂਗਾ ਆ ਕੇ ਸਾਰਿਆਂ ਦਾ। ਉਹਨੇ ਗੱਲ ਗੁੱਲ ਨਹੀਂ ਕਰਨੀ ਹੈ। ਉਹ ਜਾਂ ਨਾ ਮੰਨਣ, ਫਿਰ ਫੌਜ ਤਾਂ ਆਮ ਹੀ ਗੋਲੀ ਚਲਾਉਂਦੀ ਹੈ, ਮਾਰਸ਼ਲ ਲਾ ਲਾ ਦਿੰਦੀ ਹੈ ਉਹ ਤਾਂ। ਖਾਲਸਾ ਅਕਾਲ ਪੁਰਖ ਕੀ ਫੌਜ ਹੈ, ਇਸੇ ਕਰਕੇ ਫੌਜ ਹੈ ਇਹ। ਦਸਮ ਪਾਤਸ਼ਾਹ ਨੇ ਮਸੰਦ ਤੇਲ ਪਾ ਕੇ ਫੂਕਤੇ ਤੇ ਸਾਰੇ, ਤਿੰਨ ਖੂਹ ਭਰਤੇ ਸੀ। ਇਹੋ ਜਿਹਾ ਵੀ ਕੁਝ ਕਰ ਦਿੰਦੇ ਹੁੰਦੇ ਨੇ। ਤੇ ਬਹੁਤ ਇਹ ਫਿਰ ਦੇਖਦੇ ਨਹੀਂ ਐ ਵੀ ਪਾਪ ਹੁੰਦਾ ਕੀ ਹੁੰਦਾ, ਪਾਪ ਪੂਪ ਸਾਡੀ ਨਿਗਾਹ 'ਚ ਕੁਝ ਨਹੀਂ ਹੁੰਦਾ ਫਿਰ। ਇਹ ਤਾਂ ਦਸਮ ਪਾਤਸ਼ਾਹ ਨੂੰ ਵੀ ਕਹਿੰਦੇ, ਜਿਉਂਦੇ ਆਦਮੀ ਦੇ ਤੇਲ ਪਾ ਕੇ ਫੂਕ ਦੇਣਾ ਕੋਈ ਥੋੜ੍ਹੀ ਜਿਹੀ ਗੱਲ ਹੈ। ਖੂਹ ਸੁੱਟ ਦੇਣਾ ਉੱਤੇ, ਕੜਾਹੇ ਤੇਲ ਦੇ ਉਬਾਲ ਕੇ ਸੁੱਟ ਦੇਣਾ ਜਿਉਂਦਿਆਂ ਦੇ ਉੱਤੇ ਹੀ। ਇਹੋ ਜਿਹਾ ਵੀ ਕੁਝ ਕਰ ਦਿੰਦੇ ਨੇ। ਤੇ ਮਸੰਦਾਂ ਪਾਪ ਸਮੂਹ
ਬਿਨਾਸਨ ਕੋ।
ਫਿਰ ਉਹ ਤਾਂ ਨਾਸ ਹੀ ਕਰੂਗਾ ਆ ਕੇ ਸਾਰਿਆਂ ਦਾ। ਉਹਨੇ ਗੱਲ ਗੁੱਲ ਨਹੀਂ ਕਰਨੀ ਹੈ। ਉਹ ਜਾਂ ਨਾ ਮੰਨਣ, ਫਿਰ ਫੌਜ ਤਾਂ ਆਮ ਹੀ ਗੋਲੀ ਚਲਾਉਂਦੀ ਹੈ, ਮਾਰਸ਼ਲ ਲਾ ਲਾ ਦਿੰਦੀ ਹੈ ਉਹ ਤਾਂ। ਖਾਲਸਾ ਅਕਾਲ ਪੁਰਖ ਕੀ ਫੌਜ ਹੈ, ਇਸੇ ਕਰਕੇ ਫੌਜ ਹੈ ਇਹ। ਦਸਮ ਪਾਤਸ਼ਾਹ ਨੇ ਮਸੰਦ ਤੇਲ ਪਾ ਕੇ ਫੂਕਤੇ ਤੇ ਸਾਰੇ, ਤਿੰਨ ਖੂਹ ਭਰਤੇ ਸੀ। ਇਹੋ ਜਿਹਾ ਵੀ ਕੁਝ ਕਰ ਦਿੰਦੇ ਹੁੰਦੇ ਨੇ। ਤੇ ਬਹੁਤ ਇਹ ਫਿਰ ਦੇਖਦੇ ਨਹੀਂ ਐ ਵੀ ਪਾਪ ਹੁੰਦਾ ਕੀ ਹੁੰਦਾ, ਪਾਪ ਪੂਪ ਸਾਡੀ ਨਿਗਾਹ 'ਚ ਕੁਝ ਨਹੀਂ ਹੁੰਦਾ ਫਿਰ। ਇਹ ਤਾਂ ਦਸਮ ਪਾਤਸ਼ਾਹ ਨੂੰ ਵੀ ਕਹਿੰਦੇ, ਜਿਉਂਦੇ ਆਦਮੀ ਦੇ ਤੇਲ ਪਾ ਕੇ ਫੂਕ ਦੇਣਾ ਕੋਈ ਥੋੜ੍ਹੀ ਜਿਹੀ ਗੱਲ ਹੈ। ਖੂਹ ਸੁੱਟ ਦੇਣਾ ਉੱਤੇ, ਕੜਾਹੇ ਤੇਲ ਦੇ ਉਬਾਲ ਕੇ ਸੁੱਟ ਦੇਣਾ ਜਿਉਂਦਿਆਂ ਦੇ ਉੱਤੇ ਹੀ। ਇਹੋ ਜਿਹਾ ਵੀ ਕੁਝ ਕਰ ਦਿੰਦੇ ਨੇ। ਤੇ ਮਸੰਦਾਂ।